ਸਥਾਨਕ ਸ਼ਹਿਰ ਅਜਨਾਲਾ 'ਚ ਭਾਰਤੀ ਜਨਤਾ ਪਾਰਟੀ ਨੂੰ ਅੱਜ ਉਸ ਵੇਲੇ ਵੱਡਾ ਸਿਆਸੀ ਝਟਕਾ ਲੱਗਦਾ ਨਜ਼ਰ ਆਇਆ, ਜਦੋਂ ਪਾਰਟੀ ਦੇ ਹੀ ਸੂਬਾ ਪ੍ਰਧਾਨ, OBC ਮੋਰਚਾ ਦੇ ਸੂਬਾ ਪ੍ਰਧਾਨ ਬੋਨੀ ਅਮਰਪਾਲ ਸਿੰਘ ਅਜਨਾਲਾ ਦੇ ਖਾਸਮਖਾਸ ਮੰਨੇ ਜਾਂਦੇ ਸਾਬਕਾ ਸਰਪੰਚ ਹਰਮੀਤ ਸਿੰਘ ਲਾਡੀ ਸੰਧੂ ਆਪਣੇ ਸੈਂਕੜੇ ਸਾਥੀਆਂ ਸਮੇਤ ਭਾਜਪਾ ਦੇ ਫੁੱਲ ਨੂੰ ਹਮੇਸ਼ਾ ਲਈ ਅਲਵਿਦਾ ਆਖ ਕੇ ਹੱਥ ਵਿੱਚ ਝਾੜੂ ਫੜ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਹਲਕਾ ਅਜਨਾਲਾ ਤੋਂ MLA ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਆਪਣੇ ਗ੍ਰਹਿ ਵਿਖੇ ਬੁਲਾਉਂਦਿਆਂ ਜਿੱਥੇ ਕਿ ਨੋਟਾਂ ਦੇ ਨਾਲ ਤੋਲ ਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ, ਉੱਥੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋਣ ਦੀ ਗੱਲ ਕਹੀ। ਉਹਨਾਂ ਕਿਹਾ ਕਿ ਹਲਕਾ ਅਜਨਾਲਾ 'ਚ ਕੀਤੇ ਜਾ ਰਹੇ ਸਰਬਪੱਖੀ ਵਿਕਾਸ ਨੂੰ ਮੁੱਖ ਰੱਖਦਿਆਂ ਉਹਨਾਂ ਆਮ ਆਦਮੀ ਪਾਰਟੀ ਦਾ ਸਮਰਥਨ ਕਰਨ ਦਾ ਐਲਾਨ ਕੀਤਾ ਹੈ ਅਤੇ ਉਹ ਲੋਕ ਸਭਾ ਦੀਆਂ ਚੋਣਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਨਗੇ ਤਾਂ ਕਿ ਆਮ ਆਦਮੀ ਪਾਰਟੀ ਹਲਕਾ ਅਜਨਾਲਾ ਅੰਦਰ ਹੋਰ ਮਜ਼ਬੂਤ ਹੋ ਸਕੇ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਬੀਤੇ ਦਿਨੀਂ ਹੀ ਅਜੇ ਬੋਨੀ ਅਮਰਪਾਲ ਸਿੰਘ ਅਜਨਾਲਾ ਦੇ ਸਹਿਯੋਗ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਹਲਕਾ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਤਰੁਣਜੀਤ ਸਿੰਘ ਸੰਧੂ ਰਮਦਾਸ ਵਿਖੇ, ਜਿੱਥੇ ਕਿ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਆਏ ਸਨ, ਉੱਥੇ ਹੀ ਆਪਣੇ ਵਰਕਰਾਂ ਤੇ ਆਗੂਆਂ ਨੂੰ ਉਹਨਾਂ ਨੇ ਸੰਬੋਧਨ ਵੀ ਕਰਨਾ ਸੀ। ਪਰ ਇਸ ਰੰਗ ਵਿੱਚ ਭੰਗ ਉਸ ਵੇਲੇ ਪੈਂਦਾ ਨਜ਼ਰ ਆਇਆ ਜਦੋਂ ਅਜਨਾਲਾ ਵਿਖੇ ਪਹੁੰਚਣ ਤੇ ਔਰ ਰਮਦਾਸ ਤੱਕ ਜਾਂਦਿਆਂ ਹਲਕੇ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਹੱਥਾਂ ਵਿੱਚ ਕਾਲੇ ਝੰਡੇ ਤੇ ਬਿੱਲੇ ਲਗਾ ਕੇ ਤਰੁਣਜੀਤ ਸਿੰਘ ਸੰਧੂ ਦਾ ਬਹੁਤ ਹੀ ਡਟਵਾਂ ਵਿਰੋਧ ਕੀਤਾ ਅਤੇ ਭਾਜਪਾ ਮੁਰਦਾਬਾਦ ਦੇ ਨਾਅਰੇ ਲਾ ਕੇ ਕਿਸਾਨਾਂ ਦੀ ਦੁਸ਼ਮਣ ਪਾਰਟੀ ਐਲਾਨਦਿਆਂ ਇਹ ਦਾਅਵਾ ਕੀਤਾ ਕਿ BJP ਨੂੰ ਪਿੰਡਾਂ ਦੇ ਅੰਦਰ ਨਹੀਂ ਵੜਨ ਦਿੱਤਾ ਜਾਵੇਗਾ। ਲੋਕ ਇਹ ਵੀ ਕਹਿੰਦੇ ਸੁਣਦੇ ਨਜ਼ਰ ਆਏ ਕਿ ਤਰੁਣਜੀਤ ਸਿੰਘ ਸੰਧੂ ਦੇ ਵਿਰੋਧ ਤੋਂ ਬਾਅਦ ਹੀ ਹਲਕੇ ਦੇ ਅੰਦਰ BJP ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ ਔਰ ਇਸੇ ਤਰ੍ਹਾਂ ਹੀ ਲੋਕ ਧੜਾ ਧੜ BJP ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਤੇ ਹੋਰ ਪਾਰਟੀਆਂ ਦਾ ਰੁਖ ਕਰਦੇ ਨਜ਼ਰ ਆਉਣਗੇ।
ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਧਾਲੀਵਾਲ। ਜਿੰਦਾਬਾਦ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਰਦਾਰ ਕੁਲਦੀਪ ਸਿੰਘ ਧਾਲੀਵਾਲ
ਜਿੰਦਾਬਾਦ। ਜਿੰਦਾਬਾਦ।
ਕੀ ਕਹਿਣਾ ਚਾਹੁੰਦੇ ਹੋ ਅੱਜ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ?
ਮੈਂ ਜਿਹੜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਜੋ ਮੰਤਰੀ ਸਾਹਿਬ ਨੇ ਆਪਣੇ ਹਲਕੇ ਲਈ ਵਿਕਾਸ ਦੇ ਕੰਮ ਜੋ 2 ਸਾਲਾਂ 'ਚ ਕਰਾਏ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਇਹ ਚੰਗੀ ਲੱਗੀ ਪਾਰਟੀ, ਇਸ ਕਰਕੇ ਅਸੀਂ ਜੁਆਇਨ ਕੀਤਾ ਜੀ।
ਕਿਸ ਤਰੀਕੇ ਨਾਲ ਸਾਥ ਦਓਗੇ ਲੋਕ ਸਭਾ ਚੋਣਾਂ?
ਅਸੀਂ ਜਿੰਨਾ ਵੀ ਵੱਧ ਤੋਂ ਵੱਧ ਚੜ੍ਹ ਕੇ ਹੋ ਸਕਦਾ ਵਾ, ਅਸੀਂ ਪੈਸੇ ਨਾਲ ਵੀ ਇਹਨਾਂ ਦਾ ਸਾਥ ਦਿੰਦੇ ਆ, ਵੋਟਾਂ ਨਾਲ ਵੀ ਦੇਵਾਂਗੇ, ਹੋਰ ਵੀ ਜਿੱਥੇ ਸਾਨੂੰ ਸਿਰ ਦੇਣ ਦੀ ਲੋੜ ਪਊ, ਇਹਨਾਂ ਨਾਲ ਸਾਥ ਦੇਵਾਂਗੇ।
ਬਹੁਤ ਧੰਨਵਾਦ।
ਜਾਤੀ ਤੌਰ ਤੇ ਵੈਸੇ ਅੱਗੇ ਵੀ ਬਹੁਤ ਪਿਆਰ ਸੀਗਾ, ਪਰ ਅੱਜ ਉਹਨਾਂ ਨੇ ਪਾਰਟੀ ਜਿਹੜੀ ਆ ਉਹ 'ਚ ਸ਼ਾਮਲ ਹੋ ਕੇ ਇਸ ਚੋਣ ਦੇ ਵਿੱਚ ਮਦਦ ਕਰਨ ਦਾ ਆਪਣੇ ਸਾਥੀਆਂ ਸਮੇਤ ਉਹ ਸ਼ਾਮਲ ਹੋਏ, ਜੋਖਿਆ ਵੀ ਆ ਉਹਨਾਂ ਨੇ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਉਹ ਪਾਰਟੀ 'ਚ ਆਏ ਆ, ਪਾਰਟੀ ਉਹਨਾਂ ਦਾ ਪੂਰਾ ਮਾਨ ਸਨਮਾਨ ਕਰੂਗੀ ਔਰ ਉਹਨਾਂ ਦਾ ਪਿੰਡ ਦਾ, ਉਹਨਾਂ ਦੇ ਇਲਾਕੇ ਦਾ ਜਿੱਥੇ ਵੀ ਕਹਿਣਗੇ ਕਿਸੇ ਵੀ ਕਿਸਮ ਦਾ ਵਿਕਾਸ ਜਿਹੜਾ ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ ਦਾ ਧੰਨਵਾਦ ਕਰਦਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਕਰ ਰਹੇ ਹੋ ਲਗਾਤਾਰ ਪੂਰੇ ਜ਼ਿਲ੍ਹੇ ਅੰਦਰ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ, ਬਹੁਤ ਹੀ ਜ਼ਬਰਦਸਤ ਹੁੰਗਾਰਾ। ਔਰ ਮਾਨ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ 2 ਸਾਲ ਕੰਮ ਕੀਤੇ, ਉਹਨਾਂ ਕੰਮਾਂ ਦੇ ਕਰਕੇ ਇੰਨਾ ਸਾਨੂੰ ਪਤਾ ਹੀ ਨਹੀਂ ਵੀ ਇੰਨਾ ਜ਼ਿਆਦਾ ਰਿਸਪੌਂਸ ਹੋਊਗਾ। ਬਹੁਤ ਲੋਕਾਂ ਦੇ ਰਿਸਪੌਂਸ ਆ। ਹੁਣੇ ਮੈਂ ਅਟਾਰੀ ਹਲਕੇ ਤੋਂ ਆਇਆ, ਚੱਬੇ ਵਾਲੇ ਏਰੀਏ ਦੇ ਵਿੱਚ ਸੀਗਾ। ਜਿੱਥੇ ਜਾਂਦੇ ਆ, ਏਡੀਆਂ ਏਡੀਆਂ ਵੱਡੀਆਂ ਮੀਟਿੰਗਾਂ ਹੁੰਦੀਆਂ, ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਹੈ ਔਰ ਬੜੀ ਵੱਡੀ ਲੀਡ ਨਾਲ ਜਿੱਤੂਗੀ ਆਮ ਆਦਮੀ ਪਾਰਟੀ। ਮਾਨ ਸਾਹਿਬ ਨੇ ਜਿਹੜਾ 13-0 ਵਾਲਾ ਕਿਹਾ ਨਾ, ਉਹ ਸੱਚ ਹੁੰਦਾ।
ਸੋ ਅਜਨਾਲਾ ਸ਼ਹਿਰ ਵੱਡੇ ਪਰਿਵਾਰਾਂ ਦਾ ਗੜ੍ਹ ਮੰਨਿਆ ਜਾਂਦਾ ਸੀ, ਕੀ ਫਰਕ ਮਹਿਸੂਸ ਹੋ ਰਿਹਾ?
ਦੇਖੋ, ਅਜਨਾਲੇ ਤੇ ਮੈਂ ਤੁਹਾਨੂੰ ਪਤਾ ਜਦੋਂ 17 ਤਰੀਕ ਨੂੰ ਰਿਪੋਰਟ ਕਾਰਡ ਆਪਣਾ ਵੰਡਿਆ ਸੀ 2 ਸਾਲ ਦਾ। ਅਜਨਾਲਾ ਸ਼ਹਿਰ ਤੇ ਆਪਣਾ ਸ਼ਹਿਰ ਹੈ, ਆਪਣਾ ਪਰਿਵਾਰ ਹੈ। ਇਹਨਾਂ ਤੋਂ ਮੈਂ ਕਿਹਾ ਵੀ ਜੇ ਭਈ ਤੁਸੀਂ ਵੋਟਾਂ ਪਾਈਆਂ ਸੀ 22 ਚ, ਇਹਨਾਂ ਨੇ ਐਮਐਲਏ ਬਣਾਇਆ ਅਜਨਾਲਾ ਸ਼ਹਿਰ ਵਾਲਿਆਂ ਨੇ, ਵੀ ਜੇ ਤੁਹਾਨੂੰ ਲੱਗਦਾ ਕਿ ਮੈਂ ਤੁਹਾਡੀਆਂ ਆਸਾਂ ਤੇ ਖਰਾ ਉਤਰਿਆ, ਕੰਮ ਕੀਤਾ, 2 ਸਾਲ ਹੀ ਕੀਤਾ ਅਜੇ ਤੇ 3 ਸਾਲ ਬਾਕੀ ਆ, ਜੇ ਕੀਤਾ ਤੇ ਵੋਟਾਂ ਪਾਓ। ਤੇ ਅਜਨਾਲੇ ਵਾਲਿਆਂ ਨੇ ਜਿੰਨਾ ਪਿਆਰ ਕੀਤਾ ਸਰ।
ਕੀ ਪਰਿਵਾਰ 'ਚ ਵਾਧਾ ਹੋ ਰਿਹਾ? ਪਰਿਵਾਰ 'ਚ ਵਾਧਾ ਹੋ ਰਿਹਾ ਲੱਗਦਾ?
ਪਰਿਵਾਰ ਚ ਵਾਧਾ ਕੀ ਹੋ ਰਿਹਾ, ਸਾਰਾ ਅਜਨਾਲਾ ਆਪਣਾ ਹੋ ਜੂ ਜੀ, ਤੁਸੀਂ ਘਬਰਾਓ।
ਇੱਕ ਫੋਟੋ ਕਰ ਲਈਏ।